ਇਆਲੀ ਸਾਹਿਬ ਜੀ।
ਸੋ ਮੈਂ ਧੰਨਵਾਦ ਕਰਦਾ ਮੰਤਰੀ ਜੀ ਦਾ, ਜੋ ਇਹ ਬਹੁਤ ਵਧੀਆ ਬਿੱਲ ਲੈ ਕੇ ਆਏ ਨੇ। ਸੋ ਇਹਦੇ ਵਿੱਚ ਜਿਹੜੇ ਵੀ ਬੀਜ ਵੇਚਣ ਵਾਲੀ, ਚਾਹੇ ਕੋਈ ਡੀਲਰ ਹੈ, ਚਾਹੇ ਕਿਸਾਨ ਨੇ, ਸੋ ਕਿਸਾਨਾਂ ਨੂੰ ਜਿਹੜਾ ਸਹੀ ਬੀਜ ਜਿਹੜਾ ਚਾਹੇ ਫਾਊਂਡੇਸ਼ਨ ਆ, ਚਾਹੇ ਸਰਟੀਫਾਈਡ ਆ, ਮਿਲਣਾ ਚਾਹੀਦਾ। ਸੋ ਇਹਦੇ ਲਈ ਸਖਤੀ ਹੋਣੀ ਚਾਹੀਦੀ ਆ। ਜੋ ਸਜ਼ਾ ਦੇ ਵਿੱਚ ਵਾਧਾ ਕੀਤਾ ਗਿਆ ਤੇ ਜੁਰਮਾਨਾ ਹੀ ਵਧਾਇਆ ਗਿਆ, ਮੈਂ ਇਹਦੇ ਨਾਲ ਪੂਰਾ ਸਹਿਮਤ ਹਾਂ। ਸੋ ਉਹਦੇ ਨਾਲ ਹੀ ਮੈਂ ਗੱਲ ਕਰਨੀ ਚਾਹੂੰਗਾ ਜਿਹੜੀ ਆਲੂ ਦੀ ਖੇਤੀ ਹੋ ਰਹੀ ਆ ਪੰਜਾਬ ਦੇ ਵਿੱਚ, 1.20 ਲੱਖ ਹੈਕਟੇਅਰ ਆ ਜਿੱਥੇ ਆਲੂ ਦੀ ਖੇਤੀ ਪੰਜਾਬ 'ਚ ਜਿਹੜੀ ਹੋ ਰਹੀ ਆ। ਪੰਜਾਬ ਸਟੇਟ ਆ ਜਿਹੜੀ ਆਪਣੇ ਲੈਵਲ ਤੇ ਇਹ ਜਿਹੜੇ ਸਾਡੇ ਕਿਸਾਨ ਨੇ, ਉਹਦੇ ਚਾਹੇ ਆਲੂ ਦਾ ਬੀਜ ਤਿਆਰ ਹੁੰਦਾ, ਲੈਬਸ ਦੇ ਵਿੱਚ ਟਿਊਬਰ ਤਿਆਰ ਹੁੰਦਾ, ਇਹ ਸਾਰਾ ਜਿਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ। ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਆਲੂ ਦਾ ਬੀਜ ਆ ਜਿਹੜਾ ਸਾਨੂੰ ਪ੍ਰਮਾਤਮਾ ਦੀ ਬਖਸ਼ਿਸ਼ ਆ ਪੰਜਾਬ ਨੂੰ ਕਿ ਇੱਥੋਂ ਦੀ ਮਿੱਟੀ ਤੇ ਇੱਥੋਂ ਦਾ ਵਾਤਾਵਰਣ ਇੰਨਾ ਕੁ ਵਧੀਆ ਕਿ ਇੱਥੇ ਜਿਹੜਾ ਆਲੂ ਪੈਦਾ ਹੁੰਦਾ, ਸਾਊਥ ਦੇ ਵਿੱਚ ਸਾਰਾ ਜਾਂਦਾ ਐਜ਼ ਏ ਸੀਡ, ਕਿਉਂਕਿ ਇਹੀ ਆਲੂ ਤੇ 2 ਸਾਲ ਬਾਅਦ ਉੱਤੇ ਵਾਇਰਸ ਆ ਜਾਂਦਾ। ਇਸ ਲਈ ਇਹ ਆਪਣੀ ਖੁਸ਼ਕਿਸਮਤੀ ਆ ਵੀ ਇਹਨਾਂ ਤੇ ਜਿੰਨੀ ਵੀ ਆਲੂ ਦੀ ਖੇਤੀ ਹੋ ਰਹੀ ਆ, ਕੋਈ ਵੀ ਸਰਕਾਰ ਦੀ ਸਪੋਰਟ ਨਹੀਂ। ਤੇ ਮੈਂ ਅੱਜ ਮੰਗ ਕਰਦਾ ਇਸ ਮੌਕੇ ਤੇ ਸਰਕਾਰ ਤੋਂ, ਸੀਐਮ ਸਾਹਿਬ ਬੈਠੇ ਨੇ, ਕਿ ਜਿਹੜੇ ਵੀ ਆਲੂ ਦੀ ਖੇਤੀ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਬਾਂਹ ਫੜੀ ਜਾਵੇ। ਪੰਜਾਬ ਦੇ ਵਿੱਚ ਜਿਹੜੇ ਵੱਧ ਤੋਂ ਵੱਧ ਆਲੂ ਵਾਲੇ Processing unit ਨੇ ਜਿਹੜੇ।
Thank you. Thank you.